ਅੱਜ ਆਪਾਂ ਬਣਾਵਾਂਗੇ ਬ੍ਰੈਡ ਰੋਲ, ਬਹੁਤ ਹੀ ਟੇਸਟੀ ਤੇ ਬਿਲਕੁਲ ਪਰਫੈਕਟ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਤੁਸੀਂ ਕਿਸ ਤਰ੍ਹਾਂ ਬਣਾਉਣੇ ਨੇ ਤੇ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਹੈ ਤਾਂ ਕਿ ਬ੍ਰੈਡ ਰੋਲ ਆਪਣੇ ਬਿਲਕੁਲ ਪਰਫੈਕਟ ਬਣਨ ਤੇ ਟੇਸਟੀ ਬਣਨ ਤੇ ਜ਼ਿਆਦਾ ਘੀ ਤੇਲ ਨਾ ਪੀਣ। ਕਿੰਨਾ ਗੱਲਾਂ ਦਾ ਧਿਆਨ ਰੱਖਣਾ ਹੈ, ਉਹ ਸਾਰੀਆਂ ਆਪਾਂ ਇਸ ਵੀਡੀਓ ਦੇ ਵਿੱਚ ਜਿਹੜੀਆਂ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਹੈ ਜਿਹੜਾ ਚੈਨਲ ਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਰੈਸਪੀ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਬ੍ਰੈਡ ਰੋਲ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਆਲੂ ਚਾਹੀਦੇ ਆ। ਉਬਲੇ ਹੋਏ ਆਲੂ ਆਪਾਂ ਜਿਹੜੇ ਲਏ ਆ, ਚਾਰ ਵੱਡੇ ਆਲੂ ਆ। ਇਹਦੇ ਵਿੱਚ ਸਵਾਦ ਅਨੁਸਾਰ ਆ ਜਿਹੜਾ ਮੈਂ ਨੂਣ ਪਾ ਲਿਆ ਹੈ। ਉਸ ਤੋਂ ਬਾਅਦ ਦਰਦਰੀ ਕੁੱਟੀ ਹੋਈ ਲਾਲ ਮਿਰਚ ਪਾਈ ਆ ਤੇ ਸਾਦੀ ਲਾਲ ਮਿਰਚ ਪਾਈ ਆ। ਆਪਾਂ ਇੱਕ ਚਮਚ ਆ ਜਿਹੜਾ ਹਲਦੀ ਦਾ ਪਾ ਲਵਾਂਗੇ ਲੋੜ ਅਨੁਸਾਰ। ਬਿਲਕੁਲ ਛੋਟਾ ਚਮਚ ਆ ਮੇਰੇ ਕੋਲ, ਉਸ ਹਿਸਾਬ ਨਾਲ ਹੀ ਸਾਰਾ ਕੁਝ ਆ ਜਿਹੜਾ ਮੈਂ ਪਾਇਆ ਹੈ। ਉਸ ਤੋਂ ਬਾਅਦ ਥੋੜਾ ਜਿਹਾ ਗਰਮ ਮਸਾਲਾ ਪਾ ਲਵਾਂਗੇ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਤੇ ਜੀਰਾ ਪਾ ਲਵਾਂਗੇ। ਇੱਕ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ ਤੇ ਥੋੜਾ ਜਿਹਾ ਜੀਰਾ ਪਾਊਡਰ ਪਾਵਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜਿਹੜਾ ਇੱਕ ਚਮਚ ਸੁੱਕਾ ਧਨੀਆ ਪਾਵਾਂਗੇ। ਬਾਕੀ ਕੱਟੇ ਹੋਏ ਪਿਆਜ਼ ਤੇ ਥੋੜਾ ਜਿਹਾ ਆਪਾਂ ਧਨੀਆ ਪਾਇਆ ਹਰਾ। ਹਰਾ ਧਨੀਆ ਨਹੀਂ ਹੈਗਾ ਇਸ, ਜਦੋਂ ਵੀ ਤੁਹਾਨੂੰ ਨਹੀਂ ਮਿਲਦਾ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਆਪਸ ਦੇ ਵਿੱਚ ਮਸਾਲੇ ਆ ਸਾਰੇ ਆਪਸ ਦੇ ਵਿੱਚ ਮਿਲ ਜਾਣ। ਸਾਰੇ ਆਲੂ ਆਪਾਂ ਇਸ ਤਰ੍ਹਾਂ ਮੈਸ਼ ਕਰ ਲੈਣੇ ਆ। ਹੋ ਸਕੇ ਤਾਂ ਤੁਸੀਂ ਜਿਹੜਾ ਇਹਦੇ ਲਈ ਲਾਲ ਆਲੂ ਲਿਆ ਕਰੋ, ਕਚੌਰੀ ਬਣਾਉਣੀ ਆ ਜਾਂ ਕੋਈ ਵੀ ਰੋਲ ਬਣਾਉਣਾ ਹੈ, ਫਿਰ ਲਾਲ ਆਲੂ ਆ ਜਿਹੜੇ ਉਹ ਬਾਹਰ ਨਹੀਂ ਨਿਕਲਦੇ ਹੈਗੇ। ਤੁਸੀਂ ਕਚੌਰੀ, ਪਰੌਂਠਾ, ਸਮੋਸਾ ਜਾਂ ਫਿਰ ਬ੍ਰੈਡ ਰੋਲ ਬਣਾਉਣੇ ਆ, ਉਹਦੇ ਲਈ ਲਾਲ ਆਲੂ ਲਿਆ ਕਰੋ। ਲਾਲ ਆਲੂ ਆ ਜਿਹੜੇ ਚੀਜ਼ਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਆਪਾਂ ਕੋਈ ਵੀ ਚੀਜ਼ ਪਰੌਂਠਾ, ਕਚੌਰੀ ਬਣਾਈਏ ਜਾਂ ਰੋਲ ਬਣਾਉਂਦੇ ਆ। ਹੁਣ ਜਦੋਂ ਇਹ ਆਪਣਾ ਬਿਲਕੁਲ ਮਿਕਸ ਕਰ ਲਿਆ, ਉਸ ਟਾਈਮ ਤੇ ਆਪਾਂ ਛੋਟੇ ਛੋਟੇ ਗੋਲ ਗੋਲ ਪੇੜੇ ਬ੍ਰੈਡ ਦੇ ਅਨੁਸਾਰ ਬਣਾ ਕੇ ਰੱਖ ਲੈਣੇ ਆ। ਜੇ ਤਾਂ ਬ੍ਰੈਡ ਜ਼ਿਆਦਾ ਵੱਡਾ ਹੈ ਫਿਰ ਪੇੜੇ ਵੱਡੇ ਬਣਾ ਲਓ, ਜੇ ਬ੍ਰੈਡ ਛੋਟੇ ਆ ਫਿਰ ਉਸ ਹਿਸਾਬ ਨਾਲ ਛੋਟੇ ਛੋਟੇ ਗੋਲ ਗੋਲ ਪੇੜੇ ਆ ਜਿਹੜੇ ਬਣਾ ਕੇ ਰੱਖ ਲਓ ਤਾਂ ਕਿ ਤੁਹਾਨੂੰ ਆਸਾਨੀ ਹੋ ਜਾਵੇ ਫਿਲ ਕਰਨ ਦੇ ਵਿੱਚ, ਬਿਲਕੁਲ ਵੀ ਤੁਹਾਨੂੰ ਮੁਸ਼ਕਲ ਨਾ ਲੱਗੇ ਜਦੋਂ ਤੁਸੀਂ ਇਹਨੂੰ ਬ੍ਰੈਡ ਦੇ ਵਿੱਚ ਫਿਲ ਕਰਨਾ ਹੈ। ਆਪਾਂ ਛੇ ਤੋਂ ਸੱਤ ਆ ਜਿਹੜੇ ਬ੍ਰੈਡ ਬਣਾ ਲਵਾਂਗੇ। ਇਸ ਤਰ੍ਹਾਂ ਮੈਂ ਆਲਾ ਦਾਲਾ ਬ੍ਰੈਡਾਂ ਦਾ ਕੱਟ ਲਿਆ ਸੀਗਾ ਪਹਿਲਾਂ ਹੀ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਬ੍ਰੈਡ ਆ ਬਿਲਕੁਲ ਫਰੈਸ਼ ਹੋਣੇ ਚਾਹੀਦੇ ਆ, ਬਾਸੀ ਬ੍ਰੈਡ ਨਹੀਂ ਹੋਣੇ ਚਾਹੀਦੇ, ਫਿਰ ਉਹ ਜਿਹੜੇ ਤੁਹਾਨੂੰ ਖੱਟੇ ਲੱਗਣਗੇ। ਇਸ ਤਰ੍ਹਾਂ ਪਾਣੀ ਦੇ ਵਿੱਚ ਭਿਓ ਕੇ ਆਪਾਂ ਇਹਦੇ ਵਿੱਚ ਰੋਲ ਆ ਜਿਹੜਾ ਰੱਖ ਦੇਵਾਂਗੇ ਤੇ ਇਦਾਂ ਆਪਾਂ ਇਹਨੂੰ ਗੋਲ-ਗੋਲ ਘੁਮਾ ਕੇ ਥੋੜਾ ਥੋੜਾ ਪਾਣੀ ਨਿਚੋੜ ਕੇ ਆਪਾਂ ਰੋਲ ਕਰ ਦੇਵਾਂਗੇ। ਇਸ ਤਰ੍ਹਾਂ ਰੋਲ ਕਰਦੇ ਹੋਏ ਆਪਾਂ ਸਾਰੇ ਬ੍ਰੈਡ ਬਣਾ ਲਵਾਂਗੇ। ਤੁਸੀਂ ਜਿਹੜੀ ਚਾਹੋ ਸ਼ੇਪ ਦੇ ਸਕਦੇ ਹੋ। ਫਰੈਸ਼ ਬ੍ਰੈਡ ਹੀ ਲਿਓ, ਫੇਰ ਹੀ ਤੁਹਾਡੇ ਬ੍ਰੈਡ ਆ ਵਧੀਆ ਬਣਨਗੇ, ਨਹੀਂ ਤਾਂ ਸਮੈਲ ਵੀ ਆਉਂਦੀ ਆ ਤੇ ਇਹਨੇ ਇਕੱਠਾ ਵੀ ਨਹੀਂ ਹੋਣਾ ਹੈਗਾ। ਜੇ ਤੁਹਾਨੂੰ ਪੇੜਾ ਥੋੜਾ ਵੱਡਾ ਲੱਗਦਾ ਹੈ ਤਾਂ ਇਹਦੇ ਵਿੱਚੋਂ ਤੁਸੀਂ ਘਟਾ ਵੀ ਸਕਦੇ ਹੋ, ਪਰ ਇਹ ਨਿਕਲਦਾ ਨਹੀਂ ਹੁੰਦਾ ਹੈਗਾ ਜੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਰੋਲ ਕਰੋਗੇ ਇਸ ਤਰ੍ਹਾਂ।
ਸਾਰੇ ਬ੍ਰੈਡ ਆਪਾਂ ਇਸੇ ਤਰ੍ਹਾਂ ਹੀ ਆ ਜਿਹੜੇ ਬਣਾ ਲਵਾਂਗੇ। ਇੱਕ ਇੱਕ ਕਰਕੇ ਮੈਂ ਬਣਾ ਲਏ ਆ ਤੇ ਬਣਾ ਕੇ ਆਪਾਂ ਰੱਖ ਲਵਾਂਗੇ ਤੇ ਬਾਅਦ ਦੇ ਵਿੱਚ ਤੁਸੀਂ ਜਿੰਨੇ ਕੁ ਕੜਾਹੀ ਦੇ ਵਿੱਚ ਆ ਜਾਣਗੇ, ਉਨੇ ਕੁ ਪਾ ਕੇ ਤਲ ਲੈਣੇ। ਕੜਾਹੀ ਦੇ ਵਿੱਚ ਮੈਂ ਜਿਹੜਾ ਘਿਓ ਇੱਕ ਵਾਰੀ ਬਿਲਕੁਲ ਗਰਮ ਕਰ ਲਿਆ ਸੀ। ਉਸ ਤੋਂ ਬਾਅਦ ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬ੍ਰੈਡ ਰੋਲ ਆ ਜਿਹੜੇ ਘੀ ਜ਼ਿਆਦਾ ਨਾ ਪੀਣ, ਜਦੋਂ ਤੁਸੀਂ ਬ੍ਰੈਡ ਪਾਉਣੇ ਨੇ ਉਦੋਂ ਤੇਲ ਠੰਡਾ ਨਹੀਂ ਹੋਣਾ ਚਾਹੀਦਾ। ਅਕਸਰ ਹਮੇਸ਼ਾ ਇੱਦਾਂ ਹੀ ਹੁੰਦਾ ਹੈ ਕਿ ਜਦੋਂ ਸਾਡਾ ਤੇਲ ਆ ਠੰਡਾ ਹੁੰਦਾ ਹੈ ਤਾਂ ਬ੍ਰੈਡ ਆ ਜਿਹੜੇ ਜ਼ਿਆਦਾ ਘੀ ਪੀ ਜਾਂਦੇ ਆ ਅਤੇ ਫਿਰ ਇਹ ਜ਼ਿਆਦਾ ਓਇਲੀ ਬਣ ਜਾਂਦੇ ਆ। ਜਦੋਂ ਬ੍ਰੈਡ ਪਕੌੜੇ ਵੀ ਬਣਾਉਣੇ, ਉਸ ਟਾਈਮ ਵੀ ਤੁਸੀਂ ਇਸੇ ਗੱਲ ਦਾ ਹੀ ਧਿਆਨ ਰੱਖਣਾ ਹੈ ਕਿ ਤੇਲ ਠੰਡਾ ਨਾ ਹੋਵੇ। ਬਾਅਦ ਦੇ ਵਿੱਚ ਤੁਸੀਂ ਮੀਡੀਅਮ ਕਰ ਦੇਣਾ, ਇੱਕ ਵਾਰੀ ਤੇਲ ਨੂੰ ਬਿਲਕੁਲ ਗਰਮ ਕਰ ਦੇਣਾ ਹੈ। ਜਦੋਂ ਦੂਸਰਾ ਤੁਸੀਂ ਪਾਉਣਾ ਹੈ ਪੂਰ ਜਾਂ ਫਿਰ ਦੂਸਰਾ ਪਾਰਟ ਆਪਾਂ ਜਿਹੜਾ ਬਚ ਗਿਆ ਦੋ ਚਾਰ ਬ੍ਰੈਡ ਉਹ ਪਾਉਣੇ ਆ, ਉਸ ਟਾਈਮ 'ਤੇ ਵੀ ਤੁਸੀਂ ਜਿਹੜਾ ਤੇਲ ਨੂੰ ਇੱਕ ਵਾਰੀ ਗਰਮ ਕਰ ਲੈਣਾ ਹੈ, ਕਿਉਂਕਿ ਬ੍ਰੈਡ ਪਾਉਣ ਦੇ ਨਾਲ ਇਹ ਠੰਡਾ ਪੈ ਜਾਂਦਾ ਹੈ। ਜਦੋਂ ਆਪਾਂ ਇਹਦੇ ਵਿੱਚ ਬ੍ਰੈਡ ਪਾਉਂਦੇ ਹਾਂ ਜਾਂ ਮਤਲਬ ਕੋਈ ਵੀ ਚੀਜ਼ ਤਲਦੇ ਹਾਂ ਤਾਂ ਉਸ ਟਾਈਮ 'ਤੇ ਇੱਕ ਵਾਰੀ ਤੇਲ ਨੂੰ ਤੁਸੀਂ ਘੀ ਨੂੰ ਗਰਮ ਕਰ ਲੈਣਾ ਹੈ, ਫਿਰ ਉਸ ਤੋਂ ਬਾਅਦ ਮੀਡੀਅਮ ਟੂ ਹਾਈ ਫਲੇਮ 'ਤੇ ਜਿਹੜਾ ਪਕਾ ਲੈਣਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਮੀਡੀਅਮ 'ਤੇ ਪਕਾਉਂਦੇ ਆ ਤਾਂ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਇਹ ਆਪਾਂ ਸਾਰੀ ਸਾਈਡਾਂ ਤੋਂ ਜਿਹੜੇ ਬ੍ਰੈਡ ਆ ਪਕਾ ਲਏ ਆ। ਇੱਕ ਵਾਰੀ ਫੇਰ ਆਪਾਂ ਘੀ ਗਰਮ ਕਰਕੇ ਦੂਜੇ ਵਾਲੇ ਬ੍ਰੈਡ ਆ ਜਿਹੜੇ ਉਹ ਵੀ ਪਾ ਦੇਵਾਂਗੇ। ਸੇਮ ਇਸੇ ਤਰ੍ਹਾਂ ਸਾਰੇ ਬ੍ਰੈਡ ਰੋਲ ਆਪਾਂ ਪਕਾ ਲਵਾਂਗੇ। ਟੇਸਟੀ ਬ੍ਰੈਡ ਰੋਲ ਆਪਣੇ ਬਣ ਕੇ ਤਿਆਰ ਨੇ ਕਿ ਉੱਪਰੋਂ ਕ੍ਰਿਸਪੀ, ਵਿੱਚੋਂ ਮੁਲਾਇਮ। ਕ੍ਰਿਸਪ ਆ ਜਿਹੜਾ ਇਹਨਾਂ ਦਾ ਚੈੱਕ ਕਰ ਲਿਆ ਆਪਾਂ, ਉੱਪਰੋਂ ਬਹੁਤ ਕ੍ਰਿਸਪੀ ਬਣੇ ਨੇ ਤੇ ਵਿੱਚੋਂ ਬਹੁਤ ਨਰਮ ਬਣੇ ਨੇ। ਬਹੁਤ ਹੀ ਟੇਸਟੀ ਗਰਮਾ ਗਰਮ ਬ੍ਰੈਡ ਰੋਲ ਆਪਣੇ ਬਣ ਕੇ ਤਿਆਰ ਨੇ। ਇਸ ਤਰ੍ਹਾਂ ਬਣਾਉਂਗੇ ਬਿਲਕੁਲ ਪਰਫੈਕਟ ਬਣਨਗੇ ਤੇ ਆਸਾਨ ਤਰੀਕੇ ਨਾਲ ਬਣ ਜਾਣਗੇ। ਸੌਸ ਨਾਲ, ਦਹੀਂ ਨਾਲ, ਤੁਸੀਂ ਗ੍ਰੀਨ ਸੌਸ ਨਾਲ, ਕਿਸੇ ਵੀ ਨਾਲ ਇਹਨੂੰ ਸਰਵ ਕਰ ਸਕਦੇ ਹੋ, ਖਾ ਸਕਦੇ ਹੋ। ਚਾਹ ਦੇ ਨਾਲ ਸਨੈਕ ਵੀ ਖਾ ਸਕਦੇ ਹੋ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।